ਤੇ ED ਨੇ ਇੱਕ ਰੇਡ ਦੌਰਾਨ ਇੱਕ ਮੰਤਰੀ ਦੇ ਪੀਏ ਦੇ ਨੌਕਰ ਦੇ ਘਰ ਤੋਂ ਨੋਟਾਂ ਦਾ ਪਹਾੜ ਬਰਾਮਦ ਕੀਤਾ ਹੈ। ਜੀ ਹਾਂ, ਇਹ ਤਸਵੀਰਾਂ ਸਾਫ਼ ਦੱਸਦੀਆਂ ਨੇ ਕਿ ਕਿਵੇਂ ਇਸ ਮੰਤਰੀ ਦੇ ਪੀਏ ਦੇ ਨੌਕਰ ਦੇ ਘਰ 'ਚ ਇਹ ਇੰਨੀ ਧਨ ਰਾਸ਼ੀ ਰੱਖੀ ਹੋਈ ਸੀ, ਜਿਸ ਨੂੰ ਗਿਣਦੇ ਹੋਏ ED ਦੇ ਹੱਥ ਥੱਕ ਗਏ। ਜਾਣਕਾਰੀ ਮੁਤਾਬਕ ਹੁਣ ਤੱਕ ED ਵੱਲੋਂ 25 ਕਰੋੜ ਰੁਪਏ ਦੀ ਗਿਣਤੀ ਕੀਤੀ ਜਾ ਚੁੱਕੀ ਹੈ, ਜਦਕਿ ਇਹ ਗਿਣਤੀ ਲਗਾਤਾਰ ਜਾਰੀ ਹੈ। 5-500 ਦੇ ਨੋਟਾਂ ਦੀਆਂ ਗੱਥੀਆਂ ਦੱਸਦੀਆਂ ਨੇ ਕਿ ਕਿਸ ਪੱਧਰ ਤੇ ਇਸ ਮੰਤਰੀ ਦੇ ਪੀਏ ਦੇ ਨੌਕਰ ਦੇ ਘਰ ਇਹ ਨੋਟ ਰੱਖੇ ਹੋਏ ਸੀ, ਕਿੰਨੀ ਗਿਣਤੀ 'ਚ ਇਹ ਨੋਟ ਰੱਖੇ ਗਏ ਨੇ। ਦਰਅਸਲ ED ਵੱਲੋਂ ਵੱਖ-ਵੱਖ ਥਾਵਾਂ ਤੇ ਛਾਪੇਮਾਰੀ ਕੀਤੀ ਗਈ ਸੀ ਅਤੇ ਜਦੋਂ ਉਹਨਾਂ ਵੱਲੋਂ ਕਾਂਗਰਸੀ ਮੰਤਰੀ ਦੇ ਪੀਏ ਦੇ ਨੌਕਰ ਦੇ ਘਰ ਰੇਡ ਕੀਤੀ ਗਈ ਤਾਂ ਉਹਨਾਂ ਨੂੰ ਨੋਟਾਂ ਦਾ ਅੰਬਾਰ ਬਰਾਮਦ ਹੋਇਆ, ਜਿਸ ਵਿੱਚ ਹੁਣ ਤੱਕ 25 ਤੋਂ 30 ਕਰੋੜ ਰੁਪਏ ਦੀ ਗਿਣਤੀ ਕੀਤੀ ਜਾ ਚੁੱਕੀ ਹੈ, ਜਦਕਿ ਗਿਣਤੀ ਹਾਲੇ ਵੀ ਲਗਾਤਾਰ ਜਾਰੀ ਹੈ। ਸਿਰਫ ਇਹ ਨੋਟ ਹੀ ਨਹੀਂ, ਇਸ ਦੇ ਨਾਲ ਹੀ ED ਨੂੰ ਕਰੀਬ 1.5 ਕਰੋੜ ਰੁਪਏ ਤੋਂ ਵੱਧ ਦੇ ਸੋਨੇ ਦੇ ਗਹਿਣੇ ਵੀ ਇਸ ਮੰਤਰੀ ਦੇ ਪੀਏ ਦੇ ਨੌਕਰ ਦੇ ਘਰ ਤੋਂ ਬਰਾਮਦ ਹੋਏ ਨੇ। ਤਾਂ ਤੁਸੀਂ ਖੁਦ ਅੰਦਾਜ਼ਾ ਲਾ ਸਕਦੇ ਹੋ ਕਿ ਇੱਕ ਨੌਕਰ ਦੇ ਘਰ ਤੋਂ ਇੰਨੀ ਵੱਡੀ ਧਨ ਰਾਸ਼ੀ ਪ੍ਰਾਪਤ ਹੋਈ ਹੈ ਤਾਂ ਫਿਰ ਮੰਤਰੀ ਜਾਂ ਫਿਰ ਉਸ ਦੇ ਪੀਏ ਦਾ ਕੀ ਹਾਲ ਹੋਵੇਗਾ। ਹਾਲਾਂਕਿ ਇਸ ਮਾਮਲੇ 'ਚ ਫਿਲਹਾਲ ED ਵੱਲੋਂ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ, ਪਰ ED ਵੱਲੋਂ ਲਗਾਤਾਰ ਜਾਰੀ ਹੈ। ਦਰਅਸਲ ED ਵੱਲੋਂ ਝਾਰਖੰਡ ਦੇ ਮੰਤਰੀ ਆਲਮਗੀਰ ਆਲਮ ਨਾਲ ਜੁੜੇ ਇਸ ਵਿਅਕਤੀ ਦੇ ਘਰ ਰੇਡ ਕੀਤੀ ਗਈ ਸੀ, ਜਿੱਥੇ ਕਿ ਅਨੁਮਾਨ ਹੈ ਕਿ ਕਰੋੜਾਂ ਦੀ ਰਕਮ ਬਰਾਮਦ ਹੋਈ ਹੈ। ਨੋਟਾਂ ਨੂੰ ਗਿਣਨ ਲਈ ਬੈਂਕ ਦੇ ਕਰਮਚਾਰੀਆਂ ਅਤੇ ਮਸ਼ੀਨਾਂ ਨੂੰ ਮੰਗਵਾਇਆ ਗਿਆ ਹੈ। ਚੋਣਾਂ ਦੇ ਵਿਚਾਲੇ ਅਜਿਹੀ ਰਕਮ ਦੀ ਬਰਾਮਦਗੀ ਨਿਸ਼ਚਿਤ ਤੌਰ ਤੇ ਰਾਜਨੀਤਿਕ ਬਵਾਲ ਲੈ ਕੇ ਆਵੇਗੀ। ਪਰ ਦੱਸ ਦਈਏ ਕਿ 2 ਸਾਲ ਪਹਿਲਾਂ ਵੀ ਅੱਜ ਹੀ ਦੇ ਦਿਨ IAS ਪੂਜਾ ਸਿੰਘਲ ਦੇ ਘਰ 'ਚ ਛਾਪਾ ਮਾਰਿਆ ਗਿਆ ਸੀ, ਜਿੱਥੇ ਕਿ 17 ਕਰੋੜ ਰੁਪਏ ਬਰਾਮਦ ਹੋਏ ਸੀ ਅਤੇ ਹੁਣ ਕਰੀਬ 2 ਸਾਲ ਬਾਅਦ ਠੀਕ ਇਸੇ ਦਿਨ ਕਾਂਗਰਸੀ ਮੰਤਰੀ ਦੇ ਘਰ ਤੋਂ ਇਹ ਨੋਟਾਂ ਦਾ ਅੰਬਾਰ ਬਰਾਮਦ ਹੋਇਆ ਹੈ। ਤਾਂ ਤਸਵੀਰਾਂ ਸਾਫ਼ ਦੱਸਦੀਆਂ ਨੇ ਕਿ ਕਿਸ ਪੱਧਰ ਤੇ ਘੁਟਾਲਾ ਹੋਇਆ ਹੋਵੇਗਾ ਜਾਂ ਫਿਰ ਕੀਤਾ ਗਿਆ ਹੋਵੇਗਾ ਕਿ ਇਸ ਮੰਤਰੀ ਦੇ ਪੀਏ ਦੇ ਨੌਕਰ ਦੇ ਘਰ ਇੰਨੀ ਵੱਡੀ ਰਕਮ ਮਿਲਣਾ ਆਪਣੇ ਆਪ 'ਚ ਵੱਡੇ ਸਵਾਲ ਖੜੇ ਕਰਦਾ ਹੈ। ਦਰਅਸਲ ED ਨੇ ਗ੍ਰਾਮ ਵਿਕਾਸ ਵਿਭਾਗ ਦੇ ਚੀਫ ਇੰਜੀਨੀਅਰ ਵਰਿੰਦਰ ਕੇ ਰਾਮ ਨਾਲ ਜੁੜੇ ਕੇਸ 'ਚ ਛਾਪੇਮਾਰੀ ਕੀਤੀ ਸੀ। ਵਰਿੰਦਰ ਕੇ ਰਾਮ ਨੂੰ ਫਰਵਰੀ 2023 'ਚ ਗ੍ਰਿਫਤਾਰ ਕੀਤਾ ਗਿਆ ਸੀ। ਉਹਨਾਂ ਤੇ ਕਈ ਯੋਜਨਾਵਾਂ 'ਚ ਘੁਟਾਲਾ ਕਰ ਅਤੇ ਮਨੀ ਲਾਂਡਰਿੰਗ ਦੇ ਇਲਜ਼ਾਮ ਲੱਗੇ ਸੀ, ਜਿਸ ਤੋਂ ਬਾਅਦ ED ਨੇ ਇਸ ਮਾਮਲੇ 'ਚ ਕਾਰਵਾਈ ਕਰਦਿਆਂ ਹੁਣ ਮੰਤਰੀ ਦੇ ਪੀਏ ਦੇ ਨੌਕਰ ਦੇ ਘਰ ਛਾਪੇਮਾਰੀ ਕੀਤੀ, ਜਿੱਥੇ ਕਿ ਨੋਟਾਂ ਦਾ ਇਹ ਅੰਬਾਰ ਬਰਾਮਦ ਹੋਇਆ ਹੈ, ਜਿਸ ਨੂੰ ਦੇਖ ਕੇ ਸ਼ਾਇਦ ਇਹ ਅੰਦਾਜ਼ਾ ਵੀ ਨਹੀਂ ਲਗਾਇਆ ਜਾ ਸਕਦਾ ਕਿ ਇਹ ਕਿੰਨੀ ਰਕਮ ਹੋਵੇਗੀ। ਹਾਲੇ ਤੱਕ ED ਵੱਲੋਂ ਜੋ ਬੈਂਕ ਅਧਿਕਾਰੀ ਅਤੇ ਮਸ਼ੀਨਾਂ ਮੰਗਵਾਈਆਂ ਗਈਆਂ, ਉਹਨਾਂ ਵੱਲੋਂ 25 ਤੋਂ 30 ਕਰੋੜ ਰੁਪਏ ਦੀ ਗਿਣਤੀ ਕੀਤੀ ਜਾ ਚੁੱਕੀ ਹੈ, ਜਦਕਿ ਹਾਲੇ ਵੀ ਇਹ ਨੋਟਾਂ ਦਾ ਅੰਬਾਰ ਜਿਉਂ ਦਾ ਤਿਉਂ ਖੜਾ ਹੈ। ਅਨੁਮਾਨ ਹੈ ਕਿ ਸ਼ਾਇਦ ਇਹ ਰਕਮ 1 ਅਰਬ ਜਾਂ ਫਿਰ ਇਸ ਤੋਂ ਵੀ ਜ਼ਿਆਦਾ ਹੋ ਸਕਦੀ ਹੈ, ਪਰ ਫਿਲਹਾਲ ED ਵੱਲੋਂ ਇਸ ਮਾਮਲੇ 'ਚ ਕੋਈ ਵੀ ਅਧਿਕਾਰਿਕ ਬਿਆਨ ਸਾਹਮਣੇ ਨਹੀਂ ਆਇਆ ਹੈ। ਘਰ ਨੂੰ ਸੀਲ ਕਰ ਦਿੱਤਾ ਗਿਆ ਹੈ। ਘਰ ਦੇ ਬਾਹਰ ਵੱਡੀ ਗਿਣਤੀ 'ਚ ਪੁਲਿਸ ਫੋਰਸ ਤਾਇਨਾਤ ਖੜੀ ਦੇਖੀ ਜਾ ਸਕਦੀ ਹੈ, ਜਦਕਿ ਇਸ ਮੰਤਰੀ ਦੇ ਪੀਏ ਦੇ ਨੌਕਰ ਦੇ ਘਰ ਰੇਡ ਲਗਾਤਾਰ ਜਾਰੀ ਹੈ। ਤਾਂ ਦੱਸ ਦਈਏ ਕਿ ਕਾਂਗਰਸ ਦੇ ਮੰਤਰੀ ਆਲਮਗੀਰ ਆਲਮ ਗ੍ਰਾਮੀਣ ਵਿਕਾਸ ਨੇਤਾ ਨੇ, ਜਿਨ੍ਹਾਂ ਦੇ ਕਿ ਪੀਏ ਦੇ ਨੌਕਰ ਦੇ ਘਰ ਇਹ ਰੇਡ ਕੀਤੀ ਗਈ, ਜਿੱਥੋਂ ਕਿ ਕਰੋੜਾਂ ਅਰਬਾਂ ਰੁਪਏ ਦੀ ਇਹ ਰਕਮ ਬਰਾਮਦ ਹੋਈ ਹੈ, ਜਿਨ੍ਹਾਂ ਨੂੰ ਗਿਣਨ ਲਈ ਬੈਂਕ ਦੇ ਅਧਿਕਾਰੀਆਂ ਤੇ ਮਸ਼ੀਨਾਂ ਨੂੰ ਮੰਗਵਾਉਣਾ ਪਿਆ। ਹੁਣ ਤੱਕ ਕਰੀਬ 25 ਤੋਂ 30 ਕਰੋੜ ਰੁਪਏ ਦੀ ਗਿਣਤੀ ਕੀਤੀ ਜਾ ਚੁੱਕੀ ਹੈ, ਜਦਕਿ ਗਿਣਤੀ ਲਗਾਤਾਰ ਜਾਰੀ ਹੈ। 1.5 ਕਰੋੜ ਤੋਂ ਵੱਧ ਦੇ ਗਹਿਣੇ ਵੀ ED ਨੂੰ ਇਸ ਰੇਡ 'ਚ ਬਰਾਮਦ ਹੋਏ ਨੇ। ਹਾਲਾਂਕਿ ਫਿਲਹਾਲ ਇਸ ਮਾਮਲੇ ਤੇ ਕੋਈ ਵੀ ਅਧਿਕਾਰਕ ਬਿਆਨ ਸਾਹਮਣੇ ਨਹੀਂ ਆਇਆ, ਪਰ ਇਹ ਤਸਵੀਰਾਂ ਸਾਫ਼ ਦੱਸਦੀਆਂ ਨੇ ਕਿ ਕਿਸ ਪੱਧਰ ਤੇ ਘੁਟਾਲਾ ਹੋਇਆ ਹੋਵੇਗਾ, ਕਿਉਂਕਿ ਜਿਸ ਹਿਸਾਬ ਨਾਲ ਇਹ ਪੈਸੇ ਧਰਤੀ ਤੇ ਪਏ ਨੇ, ਇਹਨਾਂ ਨੂੰ ਦੇਖ ਕੇ ਲੱਗਦਾ ਹੈ ਕਿ ਇਹ ਕਰੋੜਾਂ 'ਚ ਨਹੀਂ, ਸ਼ਾਇਦ ਇਹ ਰਕਮ ਅਰਬਾਂ 'ਚ ਹੋਵੇਗੀ। Bureau report, Central Punjab TV.